ਪੰਜਾਬ ਦੇ ਮੌਸਮ ਦੀ, ਤਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਹੀ ਦਿਨਾਂ ਦੇ ਵਿੱਚ ਇੱਕ ਜਿਹੜੀ ਬਹੁਤ ਵੱਡੀ ਗਰਮੀ ਦੀ ਸਮੱਸਿਆ ਜਿਹੜੀ ਤੁਸੀਂ ਝੇਲ ਰਹੇ ਸੀ, ਹੁਣ ਜੇਕਰ ਦੇਖਿਆ ਜਾਵੇ ਪੰਜਾਬ ਦੇ ਵਿੱਚ ਮੌਸਮ ਜਿਹੜਾ ਸੁਹਾਵਣਾ ਹੋ ਚੁੱਕਿਆ ਹੈ। ਸੋ ਤੁਸੀਂ ਦੇਖੋਗੇ ਕਿ ਆਉਣ ਵਾਲੇ ਜਿਹੜੇ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਜਿਵੇਂ ਕਿ ਅੱਜ ਆਪਾਂ ਲਾਈਵ ਹੈਗੇ ਹਾਂ, 27 ਤਰੀਕ ਦਾ ਜਿਹੜਾ ਦਿਨ ਹੈਗਾ, 27 ਤਰੀਕ ਤੋਂ ਲੈ ਕੇ ਤੁਸੀਂ ਸੋਚੋਗੇ ਕਿ ਜਿਹੜਾ ਘੱਟੋ ਘੱਟ 7-8 ਜੁਲਾਈ ਤੱਕ, ਜਿਹੜਾ 9 ਜੁਲਾਈ ਤੱਕ ਤੁਹਾਨੂੰ ਜਿਹੜੀ ਬਾਰਿਸ਼ ਦੇਖਣ ਨੂੰ ਮਿਲੇਗੀ। ਲਗਾਤਾਰ ਪੰਜਾਬ ਦੇ ਵਿੱਚ ਪ੍ਰੀ ਮਾਨਸੂਨ ਦਾ ਜਿਹੜਾ ਇੱਕ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ। ਜਿਵੇਂ ਕਿ ਪੰਜਾਬ ਦੇ ਵਿੱਚ ਪੂਰੇ ਕੁਝ ਬਹੁਤ ਸਾਰੇ ਪੰਜਾਬ ਦੇ ਜਿਹੜੇ ਉੱਤਰੀ ਭਾਰਤ ਦੇ ਆਪਾਂ ਇਲਾਕੇ ਕਹਿ ਲਈਏ, ਸਾਰੇ ਹੀ ਗੁਆਂਢੀ ਜਿਹੜੇ ਸਟੇਟ ਹੈਗੇ, ਉੱਥੇ ਜਿਹੜੀ ਬਾਰਿਸ਼ ਜਿਹੜੀ ਸ਼ੁਰੂ ਹੋ ਚੁੱਕੀ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ 26 ਤੇ 27 ਤਰੀਕ ਤੋਂ ਹੀ ਲੈ ਕੇ ਮੀਂਹ ਜਿਹੜਾ ਪੈਣਾ ਸਟਾਰਟ ਹੋਇਆ ਹੈ। ਹਲਕੀ ਵਰਖਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਪਰ ਆਉਣ ਵਾਲੇ ਦਿਨਾਂ 'ਚ 28 ਤਰੀਕ ਤੋਂ ਬਾਅਦ ਜਿਹੜੀ ਵਰਖਾ ਤੁਹਾਨੂੰ 60% ਜਿਹੜੀ ਦੇਖਣ ਨੂੰ ਮਿਲੇਗੀ, ਪਰ ਜੁਲਾਈ ਦੇ ਸ਼ੁਰੂਆਤ ਦੇ ਵਿੱਚ ਹੀ, ਜੁਲਾਈ ਦੀ ਪਹਿਲੀ ਤਰੀਕ ਨੂੰ ਲਗਭਗ ਵਰਖਾ ਜਿਹੜੀ ਤੁਹਾਨੂੰ 80-70% ਜਿਹੜੀ 90% ਦੇਖਣ ਨੂੰ ਮਿਲੇਗੀ। ਸੋ ਇਹ ਕਿਸਾਨਾਂ ਲਈ ਕਿਤੇ ਨਾ ਕਿਤੇ ਖੁਸ਼ਖਬਰੀ ਹੈਗੀ ਆ। ਸੋ ਪੰਜਾਬ ਦੇ ਮੌਸਮ ਦੇ ਨਾਲ ਬਣੀ ਹਰ ਇੱਕ ਨਿਊਜ਼ ਦੇ ਲਈ ਤੁਸੀਂ ਜਾਂ ਪੰਜਾਬ ਦੀ ਐਗਰੀਕਲਚਰ ਨਾਲ ਸੰਬੰਧਿਤ ਕੁਝ ਜਿਹੜੀਆਂ ਇਨਫੋਰਮੇਸ਼ਨ ਜਿਹੜੀਆਂ ਗੱਲਾਂ ਹੈਗੀਆਂ, ਸੋ ਉਸ ਵਾਸਤੇ ਤੁਸੀਂ ਆਪਣੇ ਚੈਨਲ ਗੱਲਾਂ ਪੰਜਾਬ ਦੀਆਂ ਨਾਲ ਜੁੜ ਸਕਦੇ ਹੈਗੇ ਹੋ। ਸੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਸ ਤਰ੍ਹਾਂ ਮੌਸਮ ਦੀ ਅਪਡੇਟ ਜਾਂ ਹੋਰ ਵੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਆਪਣੇ ਚੈਨਲ ਤੇ ਮਿਲਦੀ ਰਹੂਗੀ। ਹਾਂ, ਜੇਕਰ ਤੁਸੀਂ ਕੋਈ ਵੀ ਲਾਈਵ ਹੈਗੇ ਹੋ ਤਾਂ ਇੱਕ ਵਾਰੀ ਦੱਸ ਸਕਦੇ ਹੋ ਤੁਹਾਡੇ ਏਰੀਏ 'ਚ ਐਟ ਏ ਟਾਈਮ ਵਰਖਾ ਹੋ ਰਹੀ ਆ ਜਾਂ ਨਹੀਂ ਹੋ ਰਹੀ। ਇਸ ਤੋਂ ਇਲਾਵਾ ਜਿਵੇਂ ਕਿ ਹੁਣ ਗੱਲ ਕੀਤੀ ਜਾਵੇ, ਜੇਕਰ ਦੇਖਿਆ ਜਾਵੇ ਅੱਜ ਸ਼ਾਮ ਜਿਹੜੀ 4 ਵਜੇ ਦੀ ਸੰਭਾਵਨਾ ਹੈਗੀ ਹੈ ਕਿ ਜਿਹੜੇ ਹੇਠਲੇ ਜ਼ਿਲ੍ਹੇ ਹੈਗੇ ਆ, ਜਿਵੇਂ ਮਾਨਸਾ, ਬਠਿੰਡਾ ਔਰ ਇੱਧਰ ਕਹਿ ਲਈਏ ਮਾਨਸਾ, ਬਠਿੰਡਾ ਦੇ ਨਾਲ ਨਾਲ ਪਟਿਆਲਾ ਦੇ ਕੁਝ ਇਲਾਕਿਆਂ ਤੇ ਜਿਹੜਾ ਇੱਕ ਜਿਹੜੀ ਬੱਦਲਵਾਈ ਦੀ ਇੱਕ ਵੱਡਾ ਸੀਜ਼ਨ ਜਿਹੜਾ ਤੁਸੀਂ ਦੇਖੋਗੇ, ਇੱਕ ਵੱਡੀ ਲਹਿਰ ਜਿਹੜੀ 4 ਵਜੇ ਤੋਂ ਲਗਭਗ ਇਧਰ ਰਾਜਸਥਾਨ ਵਾਲੇ ਪਾਸੋਂ ਜਿਹੜੀ ਪੰਜਾਬ 'ਚ ਐਂਟਰ ਕਰੇਗੀ। ਸੋ ਕਾਫੀ ਜਿਹੜਾ 60% ਲਗਭਗ ਮੀਂਹ ਪੈਣ ਦੀ ਸੰਭਾਵਨਾ ਹੋਏਗੀ। ਸ਼ਾਮ ਨੂੰ ਅੱਜ ਜਿਹੜਾ ਦੁਪਹਿਰ ਦੇ, ਮੰਨ ਲਓ ਵੀ ਦੁਪਹਿਰ ਤੋਂ ਬਾਅਦ ਜਿਹੜਾ ਮੀਂਹ ਤੁਹਾਨੂੰ ਦੇਖਣ ਨੂੰ ਮਿਲੇਗਾ। ਜਿਹੜੇ ਨਿਚਲੇ ਜਿਹੜੇ ਜ਼ਿਲ੍ਹੇ ਹੈਗੇ ਆ ਪੰਜਾਬ ਦੇ, ਉੱਪਰਲੀ ਜਿਹੜੇ ਜ਼ਿਲ੍ਹੇ ਹੈਗੇ ਉਹਨਾਂ 'ਚ ਸੁਬਾਹ ਹੀ ਵਰਖਾ ਜਿਵੇਂ ਹੋ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਉੱਪਰ ਸੰਗਰੂਰ ਦਾ ਏਰੀਆ ਹੈਗਾ ਜਿਹੜਾ, ਜਾਂ ਇੱਧਰ ਆਪਾਂ ਕਹਿ ਲਈਏ ਫਿਰੋਜ਼ਪੁਰ ਤੋਂ ਉੱਪਰ ਜਿਹੜਾ ਕਹਿ ਲਈਏ ਤਰਨਤਾਰਨ, ਠੀਕ ਹੈ। ਸੋ ਭਾਵ ਪੰਜਾਬ ਦੇ ਮੱਧ ਦੇ ਜਿਹੜੇ ਜ਼ਿਲ੍ਹੇ ਆ ਉਹਨਾਂ 'ਚ ਸਵੇਰ ਤੋਂ ਹੀ ਅੱਜ ਜਿਹੜਾ ਇੱਕ ਵਰਖਾ ਜਿਹੜੀ ਦੇਖਣ ਨੂੰ ਮਿਲੀ ਹੈਗੀ ਆ, ਪਰ ਉੱਪਰੀ ਹਿੱਸੇ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਕਿਤੇ ਨਾ ਕਿਤੇ ਵਰਖਾ ਹਲੇ ਨਹੀਂ ਹੋਈ ਔਰ ਬਿਲਕੁਲ ਨੀਚੇ ਹਿੱਸੇ ਨੂੰ ਲੈ ਕੇ ਦੇਖਿਆ ਜਾਵੇ ਜੋ ਰਾਜਸਥਾਨ ਹਰਿਆਣੇ ਦੇ ਨਾਲ ਇਲਾਕੇ ਪੰਜਾਬ ਦੇ ਲੱਗਦੇ, ਉੱਥੇ ਕਿਤੇ ਵਰਖਾ ਨਹੀਂ ਦੇਖਣ ਨੂੰ ਮਿਲ ਰਹੀ। ਪਰ ਅੱਜ ਸ਼ਾਮ 4 ਵਜੇ ਤੋਂ ਬਾਅਦ ਜਿਹੜੀ ਕਹਿਣ ਨਾਲ ਵੀ 8 ਨੂੰ ਜਿਹੜੀ ਤੁਹਾਨੂੰ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਸੋ ਜੁੜੇ ਰਹੋ ਆਪਣੇ ਚੈਨਲ ਗੱਲਾਂ ਪੰਜਾਬ ਦੀਆਂ ਦੇ ਨਾਲ। ਸੋ ਇਨ ਫਿਊਚਰ ਤੁਹਾਨੂੰ ਜਿਹੜੀ ਜਾਣਕਾਰੀ ਮਿਲਦੀ ਰਹੂਗੀ ਮੌਸਮ ਬਾਰੇ। ਧੰਨਵਾਦ।